ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਪੰਜਾਬ ਦੇ ਪਿੰਡਾਂ ਦਾ ਮਾਹੌਲ ਗਰਮ ਨਜ਼ਰ ਆ ਰਿਹਾ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ ਉਮੀਦਵਾਰਾਂ ਨੂੰ BDPO ਦਫ਼ਤਰਾਂ ਦੇ ਵਿੱਚ ਕਈ ਜਗ੍ਹਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਫਿਰੋਜ਼ਪੁਰ ਦੇ ਬਲਾਕ ਮਮਦੌਦ ਦੀਆਂ ਹਨ, ਜਿੱਥੇ BDPO ਦਫ਼ਤਰ ਦੇ ਵਿੱਚ ਉਮੀਦਵਾਰਾਂ ਨੂੰ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਕਟਾਉਣ ਦੇ ਲਈ ਅਤੇ NOC ਲੈਣ ਦੇ ਲਈ ਜਿਹੜਾ ਏ ਉਹ ਖੱਜਲ ਖੁਆਰ ਹੋਣਾ ਪੈ ਰਿਹਾ ਹੈ।
ਇੱਥੇ ਅਕਾਲੀ ਸਰਕਾਰ ਵੀ ਵੇਖੀ ਹੈ, ਕਾਂਗਰਸ ਵੀ ਵੇਖੀ ਹੈ, ਪਰ ਮੈਂ ਅੱਜ ਤੱਕ ਆਪਣੇ ਆਪ ਨੂੰ ਇੰਨਾ ਕਦੀ ਨਹੀਂ ਮਹਿਸੂਸ ਕੀਤਾ ਵੀ ਮੈਨੂੰ ਕੋਈ ਸ਼ੈ ਨਾ ਮਿਲੀ ਹੋਵੇ। ਹਾਲਾਂਕਿ ਮੈਂ ਕਿਸੇ ਹੋਰ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬੰਦਾ ਸੀਗਾ, ਮੈਨੂੰ ਕਦੀ ਕਿਸੇ ਨੇ ਦਿੱਕਤ ਨਹੀਂ ਆਈ ਜਿੰਨੀ ਇਸ ਸਰਕਾਰ ਦੇ ਵਿੱਚ ਦਿੱਕਤ ਆ ਰਹੀ ਹੈ। ਇਹ ਨਖਿੱਧ ਸਰਕਾਰ ਹੈ, ਬਹੁਤ ਇਹਨੇ ਗੰਦ ਪਾਇਆ। ਚੌਥਾ ਦਿਨ ਹੋ ਗਿਆ ਅੱਜ ਸਾਨੂੰ ਸਿਰਫ ਇੱਕ ਚੁੱਲ੍ਹੇ ਟੈਕਸ ਵਾਸਤੇ ਕੱਟ ਕੇ ਅਸੀਂ ਆਪ ਹੀ ਲਾ ਦਾਂਗੇ। ਅਸੀਂ ਸਰਪੰਚਾਂ ਕੋਈ ਸਾਨੂੰ ਸਾਰਾ ਹੈਗਾ ਪਤਾ ਕਿਵੇਂ ਕਰਨਾ, ਸਿਰਫ ਸਾਡੇ ਕੈਂਸਲ ਕਰਕੇ ਵਿਖਾਵੇ, ਫਿਰ ਇਹ ਵੀ ਵੇਖ ਲਾਂਗੇ।
ਨਹੀਂ, ਬਦਲਾਅ ਤੋਂ ਖੁਸ਼ ਹੋਣ ਫਿਰ।
ਇਹ ਬਦਲਾਅ ਜਿਹੜਾ ਨਾ, ਇਹ ਆਪ ਹੀ ਬਦਲ ਜੇ ਹੁਣ ਤੇ ਚੰਗਾ, ਜੇ ਨਹੀਂ ਤਾਂ ਫਿਰ ਲੋਕ ਬਦਲਾ ਦੇਣਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੁੰਦੇ ਸੀ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਇਹ ਵੀ ਇਹਨਾਂ ਨੂੰ ਡਿਊਟੀਆਂ ਤੇ ਲਾਓ, ਕੰਮ ਕਰਨ ਲੋਕਾਂ ਦੇ। ਜਿਹਨੂੰ ਚੁੱਲ੍ਹਾ ਟੈਕਸ ਲੈਣਾ ਉਹਨੂੰ ਚੁੱਲ੍ਹਾ ਟੈਕਸ ਦੇਣ, ਜਿਹਨੂੰ ਨਿਊ ਦੇਣਾ ਨਿਊ ਡਿਊ ਦੇਣ, ਅਗਲੇ ਫਾਈਲਾਂ ਕਰਕੇ ਘਰੇ ਦੇਣ। ਤੇ ਮੈਂ ਕੱਲਾ ਬੰਦਾ ਕੱਲਾ ਫਾਈਲ ਭਰਨਾ, ਮੈਨੂੰ ਨਹੀਂ ਮੇਰੇ ਬਾਕੀ ਲੋਕਾਂ ਦਾ ਦੱਸੋ ਕੀ ਹਾਲ ਹੋਊ।
ਬਲਾਕ ਮਮਦੋਟ ਦੇ ਵਿੱਚ ਕੱਲ੍ਹ ਵੀ ਧਰਨਾ ਦਿੱਤਾ ਗਿਆ ਸੀ, ਜਿੱਥੇ ਮੈਡਮ BDPO ਨੇ ਵਿਸ਼ਵਾਸ ਦਿਵਾਇਆ ਵੀ ਕੱਲ੍ਹ ਨੂੰ ਤੁਹਾਨੂੰ ਜਿਹੜੇ ਨੇ ਚੁੱਲ੍ਹਾ tax plus new due certificate ਮਿਲਣਗੇ। ਅੱਜ ਵੇਖੋ ਦੁਬਾਰਾ ਫਿਰ 1 ਵੱਜ ਗਿਆ, ਅਜੇ ਤੱਕ ਕੋਈ ਸੈਕਟਰੀ ਇੱਥੇ ਹਾਜ਼ਰ ਨਹੀਂ। ਜਿਹਨੂੰ ਕੋਈ ਫੋਨ ਕਰਦੇ ਆ, ਉਹ ਫੋਨ ਚੁੱਕਣ ਨੂੰ ਤਿਆਰ ਨਹੀਂ। ਹੁਣ ਮੈਡਮ ਨੇ ਫੋਨ ਕੀਤੇ ਨੇ, ਉਹ ਆਖਦੇ ਨੇ ਵੀ 10 ਮਿੰਟ ਚ ਆ ਗਏ, 5 ਮਿੰਟ ਚ ਆ ਗਏ। ਅਸੀਂ 1 ਵਜੇ ਤੱਕ ਵੇਟ ਕਰਾਂਗੇ, ਨਹੀਂ ਤਾਂ ਫਿਰ ਮੈਡਮ ਨੂੰ ਕਵਾਂਗੇ ਇਹਨਾਂ ਦੇ ਵਿਰੁੱਧ ਚੋਣ ਕਮਿਸ਼ਨ ਨੂੰ ਲਿਖਿਆ ਜਾਏ। ਸਾਡੀ ਇਹੀ ਬੇਨਤੀ ਵੀ ਜੇ ਮੈਡਮ ਜਾਂ ਸਾਨੂੰ ਚੁੱਲ੍ਹਾ ਟੈਕਸ ਔਰ ਨਿਊ ਡਿਊ ਸਰਟੀਫਿਕੇਟ ਲੈ ਦੇਣ ਜਾਂ ਚੋਣ ਕਮਿਸ਼ਨ ਨੂੰ ਇਹਨਾਂ ਦੀ ਰਿਪੋਰਟ ਕਰ ਦੇਣ ਵੀ ਇਹ ਗੈਰ ਹਾਜ਼ਰ ਨੇ, ਤੇ ਇਹ ਪਬਲਿਕ ਜਿਹੜੀ ਇਹ ਖਰਾਬ ਨਾ ਹੋਵੇ। ਔਰ ਸਰਕਾਰ ਦੀ ਜਿਹੜੀ ਨੀਤੀ ਹੈ, ਉਹਦੇ ਤੋਂ ਲੋਕ ਭਲੀ ਭਾਂਤ ਜਾਣੂ ਹੋ ਗਏ ਨੇ, ਜਿਹੜੇ ਆਂਦੇ ਸੀ ਇਮਾਨਦਾਰੀ ਦਾ।
ਇਹ ਸਰਕਾਰ ਤਾਂ ਕਹਿੰਦੀ ਬੜੇ ਪੂਰੇ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਇਲੈਕਸ਼ਨ ਕਰਾਏ ਜਾਣਗੇ, ਕੀ?
ਜੇ ਤਾਂ ਆਹ ਪਾਰਦਰਸ਼ੀ ਏ, ਆ ਜਿਹੜੀ ਤੁਸੀਂ ਵੇਖ ਰਹੇ ਜੇ, ਫਿਰ ਤਾਂ ਇਹ ਸਨਮਾਨਿਤ ਯੋਗ ਨੇ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਵੀ ਜਿਨ੍ਹਾਂ ਨੂੰ ਅੱਜ 5 ਦਿਨ ਹੋ ਗਏ ਲੋਕਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ। ਇੱਕ ਕੀ ਇਹ ਚੁੱਲ੍ਹਾ ਟੈਕਸ ਦੀ ਰਸੀਦ ਦੇਣੀ ਹੈ, ਇੱਕ ਨਿਊ ਡਿਊ ਸਰਟੀਫਿਕੇਟ ਦੇਣਾ ਹੈ। ਦੋ ਕਾਗਜ਼ਾਂ ਦੇ ਪਿੱਛੇ ਇਹ ਲੋਕ ਖੱਜਲ ਖਰਾਬ ਹੋ ਰਹੇ ਨੇ। ਫਿਰ ਇਹ ਉਹਨਾਂ ਨੂੰ ਦੇ ਰਹੇ ਨੇ ਆਪਦੇ ਬੰਦਿਆਂ ਨੂੰ, ਉਹ ਆਉਂਦੇ ਨੇ ਸਾਈਨ ਕਰਾ ਕੇ ਲੈ ਜਾਂਦੇ ਨੇ, ਆਉਂਦੇ ਨੇ ਸਾਈਨ ਕਰਾ ਕੇ ਲੈ, ਕੋਈ ਟਾਇਲ ਫੈਕਟਰੀ ਤੇ ਬੈਠਾ, ਕੋਈ ਕਿਸੇ ਦੁਕਾਨ ਤੇ ਬੈਠਾ, ਕੋਈ ਸੈਕਟਰੀ ਕਿਤੇ ਬੈਠਾ।
ਇਹ ਸਰਕਾਰ ਡਰੀ ਬੈਠੀ ਫਿਰ ਇਸ ਦਾ ਕਹਿਣ ਦਾ ਭਾਵ?
ਸਰਕਾਰ ਜੇ ਪਾਰਦਰਸ਼ੀ ਨਾਲ ਇਲੈਕਸ਼ਨ ਕਰਾਵੇ, ਜੇ ਇੱਕ ਵੀ ਸਰਪੰਚ ਇਹਨਾਂ ਦਾ ਬਣ ਜੇ ਤਾਂ ਤੁਸੀਂ ਮੈਨੂੰ ਕਹਿ ਦਿਆ ਜੀ। ਇਹ 50
ਸੈਕਟਰੀ ਗੈਰ ਹਾਜ਼ਰ ਹੈ, ਕੀ ਕਾਰਨ ਹੈਗਾ ਜੀ ਜਿਹੜੇ ਲੋਕੀ ਖੱਜਲ ਖਰਾਬ ਹੋ ਰਹੇ ਜੀ ਉਹਦੇ ਬਾਰੇ?
ਸੈਕਟਰੀ ਜਾਂਦੇ ਲੋਕ ਕਹਿੰਦੇ ਸਾਡੀਆਂ ਵੋਟਾਂ ਵਾਟਾਂ ਵੀ ਗਲਤ ਆ ਗਈਆਂ, ਅਸੀਂ ਸੈੱਟ ਕਰਾਉਣ ਗਏ ਆ। ਮੈਨੂੰ ਤਾਂ ਇਹੀ ਜਵਾਬ ਦਿੰਦੇ, ਹੁਣ ਆਈ ਜਾਂਦੇ ਆ, ਹੁਣ ਮੈਂ ਬੁਲਾ ਲਏ, ਹੁਣ ਆਈ ਜਾਂਦੇ ਆ ਸਾਰੇ।
ਜੇ ਫਿਰ ਵੀ ਹਾਜ਼ਰ ਨਹੀਂ ਹੁੰਦੇ ਤਾਂ ਕੋਈ ਕਾਨੂੰਨੀ ਕਾਰਵਾਈ ਕਰੋਗੇ ਜੀ?
ਫੇਰ ਤਾਂ ਲਿਖਾਂਗੇ ਜੀ, ਫੇਰ ਲਿਖੂੰਗੀ, ਫੇਰ ਲਿਖੂੰਗੀ, ਤੁਹਾਨੂੰ ਵਿਸ਼ਵਾਸ ਦਿਵਾਉਣੀ ਲਿਖੂੰਗੀ।
3-4 ਦਿਨਾਂ ਤੋਂ ਹਲਕਾ ਗੁਰੂ ਸਾਹਿਬ ਦੇ ਫਿਰੋਜ਼ਪੁਰ ਦਿਹਾਤੀ ਦੇ ਲੋਕ ਫੋਨ ਕਰ ਰਹੇ ਸੀਗੇ ਕਿ ਅਸੀਂ ਵੱਖ-ਵੱਖ ਸਮੇਂ ਤੇ ਦਫ਼ਤਰਾਂ ਦੇ ਚੱਕਰ ਲਾ ਰਹੇ ਹਾਂ, ਨਾ ਤਾਂ ਸਾਨੂੰ ਵੋਟਰ ਸੂਚੀਆਂ ਦਿੱਤੀਆਂ ਜਾ ਰਹੀਆਂ, ਨਾ ਸਾਨੂੰ ਨੋ ਡਿਊ ਸਰਟੀਫਿਕੇਟ ਦਿੱਤੇ ਜਾ ਰਹੇ, ਨਾ ਸਾਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾ ਰਹੀਆਂ। ਅੱਜ ਸਵੇਰ 9:30 ਵਜੇ ਮੈਂ ਗੁਰੂ ਸਾਹਿਬ ਦਫ਼ਤਰ ਵਿਖੇ ਪਹੁੰਚਿਆ। ਉੱਥੇ ਜਾ ਕੇ ਦੇਖਿਆ ਕਿ ਸਾਰੇ ਸੈਕਟਰੀ ਗੈਰ ਹਾਜ਼ਰ ਸੀਗੇ। ਸਾਡੇ ਬੈਠਿਆਂ ਉਹਨਾਂ ਨੇ ਇੱਕ ਇੱਕ ਕਰਕੇ ਸੈਕਟਰੀ ਨੂੰ ਸੱਦਿਆ। ਉੱਥੇ ਥੋੜਾ ਬਹੁਤਾ ਚੁੱਲ੍ਹਾ ਟੈਕਸ ਦਾ ਕੰਮ ਸਟਾਰਟ ਹੋਇਆ ਸੀਗਾ ਤੇ ਫਿਰ ਇਧਰੋਂ ਵਰਕਰਾਂ ਦੇ ਫੋਨ ਆਉਣ ਲੱਗ ਪਏ। 1 ਵੱਜ ਚੁੱਕਿਆ ਹੋਇਆ ਹੁਣ ਤਕਰੀਬਨ। ਹੁਣ ਮੈਡਮ ਦੇ ਦੱਸਣ ਮੁਤਾਬਕ 15 ਸੈਕਟਰੀ ਇਸ ਦਫ਼ਤਰ ਦੇ ਵਿੱਚ ਜਿਹੜੇ ਹੈਗੇ ਆ ਤੈਨਾਤ ਹੈ, ਸਿਵਾਏ ਦਿਲਬਾਗ ਸਿੰਘ ਤੋਂ ਜਿਹਦੇ ਕੋਲੇ ਕਿਸੇ ਪਿੰਡ ਦਾ ਚਾਰਜ ਨਹੀਂਗਾ, 14 ਦੇ 14 ਗੈਰ ਹਾਜ਼ਰ ਹੈ।